ਹਾਂਜੀ ਪੰਜਾਬੀਓ, ਆਪਾਂ ਅੱਜ ਬਣਾਉਣ ਆਏ ਆ ਚਾਬੀ ਘਰ ਦੀ। ਦੇਖੋ, ਬਸ ਐਂ ਦਿਖਾਉਣ ਦਾ ਮਕਸਦ ਐਂ ਆ ਵੀ ਬਸ ਬਣਦੀ ਆ ਕਿਵੇਂ ਮਸ਼ੀਨ, ਕਿਉਂਕਿ ਆਪਣੇ ਵੀ ਬਥੇਰੀਆਂ ਬਣਦੀਆਂ ਨੇ ਇੱਥੇ। ਵੀਰ ਵਾਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਮਸ਼ੀਨ ਕੰਮ ਕਿਵੇਂ ਕਰਦੀ ਹੈ। ਦੇਖੋ, ਬਾਈ ਨੇ ਲਾ ਦੇਣੀ ਹੈ ਨਵੀਂ ਚਾਬੀ। ਆ ਲਾਤੀ ਪੁਰਾਣੀ, ਆ ਲਾਤੀ ਨਵੀਂ। ਆਹ ਦੰਦੇ ਨੇ ਦੇਖੋ, ਐਂ ਫਿੱਟ ਕਰਨੀ ਪੈਂਦੀ ਹੈ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ ਵੀਰੇ, ਫੋਲੋ ਕਰੋ ਚੈਨਲ ਨੂੰ। ਐ ਮਸ਼ੀਨ ਕੱਢਦੀ ਆ ਦੰਦੇ ਪਾਉਂਦੀ, ਦੇਖ ਲਓ। ਠੀਕ ਹੈ ਜੀ, ਉਧਰਲੀ ਸਾਈਡ ਪੁਰਾਣੀ ਹੈ, ਇੱਧਰਲੀ ਸਾਈਡ ਨਵੀਂ ਹੈ। ਆਹ ਮਸ਼ੀਨ ਆ ਦੇਖੋ ਕਿੱਡੀ, ਮੀਟਰ ਵੀ ਲੱਗਿਆ ਇਹਦੇ ਤੇ। ਲਓ ਜੀ, ਚਾਬੀ ਹੋ ਗਈ ਤਿਆਰ ਆਪਣੀ। ਹੋ ਗਈ?
ਹੋ ਗਈ।
ਬੜੀ ਜਲਦੀ ਹੋਈ ਯਾਰ, 1 ਮਿੰਟ ਵੀ ਨਹੀਂ ਲੱਗਿਆ ਹੈਗਾ। ਆਹ ਸਾਰੀਆਂ ਚਾਬੀਆਂ ਹੀ ਚਾਬੀਆਂ ਪਈਆਂ ਨੇ ਜੀ। ਇੱਥੇ ਮਾੜਾ ਜਿਹਾ ਰੰਦਾ ਜਿਹਾ ਮਾਰ ਦੇਣਾ ਬਾਈ ਨੇ। ਲਓ ਜੀ, ਬਣ ਗਈ ਗੱਲ। ਇਹ ਸਾਫ਼ ਕਰਨ ਵਾਸਤੇ ਹੈ, ਮਾੜਾ ਮੋਟਾ ਜਿਹੜਾ ਸਾਫ਼ ਜਿਹਾ ਹੋ ਜਾਂਦਾ ਹੈ। ਲਓ ਜੀ, ਸਾਫ਼ ਹੋ ਗਿਆ ਕੰਮ, ਬਣ ਗਈ ਚਾਬੀ। ਐਂ ਆਪਾਂ ਚਾਬੀ ਦੀ ਕਾਪੀ ਕਰ ਲਈ। ਠੀਕ ਹੈ ਜੀ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਜੀ ਸਾਰਿਆਂ ਦਾ।